ਐਥਿਕਸ ਤੇ ਰਹੋ ਹਮੇਸ਼ਾ, ਹੱਕ ਦੀ ਕਮਾਈ ਛੱਡਿਓ ਨਾ, ਧੱਕਾ ਕਿਸੇ ਨਾਲ ਕਰਿਓ ਨਾ, ਕੁਛ ਵੀ ਲੁਟਾਣਾ ਪੈ ਜਾਵੇ। ਤੁਸੀਂ ਜੇ ਇਹ ਕਹਿ ਤਾ ਨਾ, ਅਨਾਉਂਸ ਕਰਤਾ ਕਿ ਬਈ ਇੱਕ ਹਸਪੀਟਲ ਚਲਾਉਣਾ ਤੇ ਲੋਕਾਂ ਦਾ ਫ੍ਰੀ ਇਲਾਜ ਕਰਨਾ, ਉਹ ਹਸਪੀਟਲ ਵੀ ਸਾਰਾ ਖਰਚਾ ਅਸੀਂ ਆਪੇ ਕਰ ਲਾਂਗੇ। ਕਦੀ ਵੀ ਤੁਹਾਡਾ ਦਿਮਾਗ ਚੱਲੇ ਨਾ ਕਿ ਸੁਸਾਇਟੀ ਨੂੰ ਸਰਵ ਕਰਨਾ ਤੇ ਸਾਨੂੰ ਫੰਡਸ ਚਾਹੀਦੇ ਆ, ਪਹਿਲੇ ਨੰਬਰ ਤੇ ਮੇਰਾ ਨਾਮ ਲਿਖ ਲਿਓ। ਡਾਕਟਰਾਂ ਬਿਨਾਂ ਗੁਜ਼ਾਰਾ ਹੈ ਨਹੀਂ, ਫਿਰ ਡਾਕਟਰ ਨੂੰ ਮਾੜਾ ਬੋਲ ਕੇ ਵੀ ਕੋਈ ਹੱਲ ਨਹੀਂ ਹੋਣਾ। ਕਿੱਥੋਂ ਆਏ ਹੋ?
ਬਹੁਤ ਵਧੀਆ DMC ਤੋਂ ਜੀ, MBBS student.
ਤੁਹਾਡਾ ਆਸ਼ੀਰਵਾਦ। ਵਾਹ ਜੀ ਵਾਹ ਜੀ ਵਾਹ, thank you ਜੀ, thank you so much, thank you ਭਾਜੀ, ਬੜੀ ਖੁਸ਼ੀ ਹੋਈ ਯਾਰ। ਸਾਰੇ ਡਾਕਟਰ ਹੋ ਆਉਣ ਵਾਲੇ?
ਹਾਂਜੀ,
ਉਹ ਵਾਹ, ਕਿਹੜੀ ਈਅਰ ਚੋਂ?
ਸੈਕਿੰਡ ਈਅਰ ਕੰਪਲੀਟ ਹੋਣ ਵਾਲਾ ਹੈ।
ਉਹ ਵਾਹ ਯਾਰ, ਮੈਨੂੰ ਤਾਂ ਉਮੀਦ ਨਹੀਂ ਸੀ ਕਿ MBBS ਵਾਲੇ ਡਾਕਟਰ ਵੀ ਸਾਡੀ ਵੀਡੀਓ ਦੇਖਦੇ ਹੋਣਗੇ।
ਨਹੀਂ ਨਹੀਂ, ਜ਼ਰੂਰ ਦੇਖਦੇ ਬਹੁਤ ਵਧੀਆ ਲੱਗਦਾ ਜੀ।
ਉਹ ਵਾਹ ਯਾਰ ਵਾਹ, ਉਹ ਵਾਹ ਯਾਰ ਵਾਹ ਯਾਰ,
ਪੋਡਕਾਸਟ ਵੀ ਸੁਣਦੇ ਆ।
ਤੁਹਾਡੇ ਤੋਂ ਇੰਸਪਾਇਰ ਜ਼ਰੂਰ ਹੋਣਾ ਮੈਂ ਜ਼ਰੂਰ, ਮੇਰੀ ਮਨ ਦੀ ਇੱਛਾ ਹੈਗੀ ਰਿਹਾਨ।
ਮਤਲਬ ਉਹ ਵਾਹ ਯਾਰ। ਕੀ ਸ਼ੁਭ ਨਾਮ ਤੁਹਾਡਾ? ਰਿਹਾਨ, MBBS ਦੇ ਸਟੂਡੈਂਟ ਨੇ DMC ਤੋਂ। ਐਕਸਪੈਕਟੇਸ਼ਨਸ ਤੋਂ ਬਾਹਰ ਸੀ ਕਿ DMC ਦੇ Students ਤੁਸੀਂ ਦੇਖੋ ਇੱਥੇ ਪਹੁੰਚੇ ਨੇ ਯਾਰ, ਵਾਹ ਯਾਰ। ਮੈਂ ਗੱਲ ਕਰ ਰਿਹਾ ਆਪਣੇ ਵੀਰੇ ਨਾਲ, ਮੈਂ ਕਿਹਾ ਆਉਣ ਵਾਲੀ ਪੀੜ੍ਹੀ ਦੀ ਗਰੰਟੀ ਹੈ ਮੇਰੀ, ਜਿਹੜੀ ਚੱਲ ਗਈ ਉਹਦਾ ਪਤਾ ਨਹੀਂ। ਬੜੀ ਖੁਸ਼ੀ ਹੈ ਯਾਰ।
ਅਸੀਂ ਚਾਹਾਂਗੇ ਕਿ ਕੋਈ ਸਾਡੇ ਲਈ ਸੇਵਾ ਹੋਵੇ DMC ਵਿੱਚ, ਤੁਸੀਂ ਚਾਹੋਗੇ ਤੁਸੀਂ ਜ਼ਰੂਰ।
ਪੱਕਾ ਪੱਕਾ ਪੱਕਾ। ਮੈਂ ਨਾ ਆਪਣੇ ਆਪ ਨੂੰ ਅੱਜ ਚੰਗਾ ਮਹਿਸੂਸ ਕਰ ਰਿਹਾ, ਉਹ ਇਸ ਲਈ ਕਰ ਰਿਹਾ ਕਿ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ, ਉਹਦੇ ਤੇ ਬਹੁਤ ਦਾਗ ਲੱਗੇ ਹੋਏ ਨੇ। ਅੱਜ ਦੀ ਜਨਰੇਸ਼ਨ ਇੱਦਾਂ, ਅੱਜ ਦੀ ਜਨਰੇਸ਼ਨ ਇੱਦਾਂ, ਤੁਸੀਂ ਵੀ ਅੱਜ ਦੀ ਜਨਰੇਸ਼ਨ 'ਚੋਂ। ਤਾਂ ਬਸ ਇਹੀ ਰਿਕੁਐਸਟ ਹੈ ਕਿ ਸਮਾਜ ਪ੍ਰਤੀ ਆਪਣੀ ਜਿਹੜੀ pay back to the society ਵਾਲੀ ਗੱਲ ਆ, ਉਹਨੂੰ ਕੰਟੀਨਿਊ ਰੱਖੋ। ਆਪਣੀ ਲਾਈਫ 'ਚੋਂ 10ਵਾਂ ਹਿੱਸਾ ਟਾਈਮ ਦਾ ਵੀ ਦਿਓ, 10ਵਾਂ ਹਿੱਸਾ ਪੈਸੇ ਦਾ ਵੀ ਦਿਓ ਤੇ 10ਵਾਂ ਹਿੱਸਾ ਮਨ ਦਾ ਵੀ ਦਿਓ। ਮਤਲਬ ਸਾਡੇ ਗੁਰੂ ਸਾਹਿਬ ਨੇ ਤਨ, ਮਨ ਤੇ ਧਨ ਕਿਹਾ, ਇਹ ਤਿੰਨੋਂ ਤਰ੍ਹਾਂ ਦੀ ਸੇਵਾ ਜ਼ਰੂਰ ਲਾਓ। ਔਰ ਮੇਰੀ ਜਿੱਥੇ ਲੋੜ ਹੈ ਮੈਂ ਤੁਹਾਡੇ ਨਾਲ ਹਾਂ। ਤੁਸੀਂ ਜੇ ਇਹ ਕਹਿ ਤਾ ਨਾ, ਅਨਾਉਂਸ ਕਰਤਾ ਕਿ ਬਈ ਇੱਕ ਹਸਪੀਟਲ ਚਲਾਉਣਾ ਤੇ ਲੋਕਾਂ ਦਾ ਫ੍ਰੀ ਇਲਾਜ ਕਰਨਾ, ਉਹ ਹਸਪੀਟਲ ਵੀ ਸਾਰਾ ਖਰਚਾ ਅਸੀਂ ਆਪੇ ਕਰ ਲਾਂਗੇ। ਇੰਨੇ ਭਰਾ ਭੈਣ ਨੇ ਦੁਨੀਆ 'ਚ ਜਿਹੜੇ ਸੱਚੀ 'ਚ ਜੈਨੂਇਨਲੀ ਸੇਵਾ ਕਰਨਾ ਚਾਹੁੰਦੇ ਨੇ, ਆਲਦੋ ਡਾਕਟਰ ਵੀ ਬੜੇ ਚੰਗੇ ਬੈਠੇ ਨੇ। ਬਸ ਨਾ ਸਾਡੇ ਸੁਸਾਇਟੀ 'ਚ ਨਾ ਜਿਵੇਂ ਨੂੰਹ ਸੱਸ ਦਾ ਕਲੇਸ਼ ਨਹੀਂ ਹੁੰਦਾ, ਨਾ ਨੂੰਹ ਥੱਲੇ ਲੱਗਣ ਨੂੰ ਤਿਆਰ ਆ, ਨਾ ਸੱਸ ਥੱਲੇ ਲੱਗਣ ਨੂੰ ਤਿਆਰ ਆ। ਸੱਸ ਕਹਿੰਦੀ ਮੈਂ ਸਹੀ ਹਾਂ, ਨੂੰਹ ਕਹਿੰਦੀ ਮੈਂ ਸਹੀ ਹਾਂ। ਪਰ ਇੱਥੇ ਸਹੀ ਗਲਤ ਨਾਲੋਂ ਨਾ ਜੇ ਕਿਤੇ ਐਡਜਸਟਮੈਂਟ ਹੋ ਜਾਵੇ ਕਿ ਕੁਛ ਗੱਲਾਂ ਤੂੰ ਬਦਲ, ਕੁਛ ਗੱਲਾਂ ਮੈਂ ਬਦਲਾਂ, ਚੱਲ ਮਿਲ ਮਿਲ ਕੇ ਆਪਾਂ ਇੱਕ ਵਧੀਆ ਸਮਾਜ ਸਿਰਜੀਏ, ਤਾਂ ਬੜਾ ਕੁਛ ਵਧੀਆ ਹੋ ਸਕਦਾ। ਜਿਵੇਂ ਹੁਣ ਸਪੋਜ਼ ਤੁਸੀਂ Students ਹੋ, ਮੈਂ ਐਵੇਂ ਬੋਲੀ ਜਾਵਾਂ ਕਿ ਡਾਕਟਰ ਇੱਦਾਂ ਹੁੰਦੇ, ਨਹੀਂ ਯਾਰ, ਡਾਕਟਰ ਵੀ ਚੰਗੇ ਹੈਗੇ ਨੇ। ਬਸ ਇੱਕ ਮੈਨੇਜਮੈਂਟ ਨਹੀਂ ਹੋ ਪਾ ਰਹੀ ਕਿ ਤੁਸੀਂ ਸਾਨੂੰ ਆਪਣੀਆਂ ਦਿੱਕਤਾਂ ਦੱਸੋ ਕਿ ਵੀਰੇ ਸਾਨੂੰ ਇਹ ਦਿੱਕਤ ਹੈ, ਮੈਂ ਤੁਹਾਨੂੰ ਆਪਣੀ ਦਿੱਕਤ ਦੱਸਾਂ ਕਿ ਵੀਰੇ ਮੈਨੂੰ ਔਨ ਗਰਾਊਂਡ ਆਹ ਦਿੱਕਤ ਹੈ, ਤੇ ਆਪਾਂ ਔਨ ਡਿਸਕਸ਼ਨ ਸੋਲਿਊਸ਼ਨ ਕਰੀਏ, ਬਜਾਏ ਇੱਕ ਦੂਜੇ ਨੂੰ ਆਪਾਂ ਗਲਤ ਕਹੀ ਜਾਈਏ। ਅੱਜ ਸਮਾਜ 'ਚ ਕੀ ਚੱਲ ਰਿਹਾ? ਉਹ ਗਲਤ ਹੈ, ਉਹ ਗਲਤ ਹੈ, ਉਹ ਗਲਤ ਹੈ, ਉਹ ਗਲਤ ਹੈ। ਇਸ ਦੁਨੀਆ 'ਚ ਕੋਈ ਪਰਫੈਕਸ਼ਨ ਲੈਵਲ 'ਤੇ ਨਹੀਂ ਹੈਗਾ, ਹਰ ਕਿਸੇ 'ਚ ਹਜ਼ਾਰ ਹਜ਼ਾਰ ਕਮੀ ਹੈ। ਆਪਣੀ ਕਮੀ ਪਹਿਲੀ ਗੱਲ ਤਾਂ ਮੰਨਣਾ ਬਹੁਤ ਵੱਡੀ ਗੱਲ ਕਿ ਮੇਰੇ 'ਚ ਕਮੀ, ਫਿਰ ਉਹਦੇ 'ਤੇ ਕੰਮ ਕਰਨਾ ਉਸ ਤੋਂ ਵੱਡੀ ਗੱਲ। ਅਤੇ ਜੇ ਕਿਤੇ ਸਮਾਜ 'ਚ ਟੇਬਲ ਟਾਕ ਸ਼ੁਰੂ ਹੋ ਜਾਵੇ ਕਿ ਯਾਰ ਆਪਾਂ ਇੱਕ ਬੈਟਰ ਸੁਸਾਇਟੀ ਕਿਵੇਂ ਬਣਾਈਏ, ਤਾਂ ਬਹੁਤ ਕੁਛ ਅੱਛਾ ਹੋ ਸਕਦਾ। ਤੁਸੀਂ ਆਪਣੇ ਪੁਆਇੰਟ ਦੱਸੋ ਕਿ ਵੀਰੇ ਆਹ ਦਿੱਕਤਾਂ ਸਾਨੂੰ ਆਉਂਦੀਆਂ ਨੇ, ਤੁਸੀਂ ਦੱਸੋ ਕੀ ਕਰੀਏ, ਮੈਂ ਤੁਹਾਨੂੰ ਆਪਣੀਆਂ ਦੱਸਾਂ। ਇੱਕ ਟੇਬਲ ਡਿਸਕਸ਼ਨ 'ਤੇ ਯਾਰ ਜੰਗਾਂ ਵੀ ਜਿੱਤੀਆਂ ਜਾ ਸਕਦੀਆਂ, ਤਾਂ ਇਹ ਤਾਂ ਕੀ ਹੈ ਯਾਰ, ਹੈ ਨਾ?
ਤੁਸੀਂ ਚਾਰੋਂ ਸਟੂਡੈਂਟ ਹੋ? ਉਹ ਵਾਹ ਯਾਰ ਵਾਹ, ਬਹੁਤ ਖੁਸ਼ੀ ਹੋਈ।
ਹਾਂਜੀ।
ਦੱਸੋ ਸਾਡੇ ਲਈ ਇੱਕ ਸੇਵਾ ਕੋਈ।
ਨਹੀਂ।
ਕਦੋਂ ਡਿਗਰੀ ਕੰਪਲੀਟ ਹੋਈ ਨੇ ਤੁਹਾਡੀ? 5 ਸਾਲ ਦੀ ਹੁੰਦੀ MBBS?
Around 2016 ਚ ਹੋ ਜਾਏਗੀ।
2026 ਚ, 16।
ਸੋ 26, sorry, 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 ਨਹੀਂ ਨਹੀਂ ਨਹੀਂ।
ਡਾਕਟਰ ਸਾਹਿਬ ਨਰਵਸ ਹੋ ਗਏ। nervous ਹੋ? ਓ ਵਾਹ, ਹੈਪੀ ਬਰਥਡੇ।
Thank you, thank you, thank you.
ਵਾਹ ਯਾਰ ਵਾਹ, Doctor ਇੰਨੇ ਪਰਸਨੈਲਿਟੀ ਵੀ ਹੁੰਦੇ ਨੇ ਯਾਰ। ਚਲੋ ਸ਼ਾਬਾਸ਼, ਮਹਾਰਾਜ ਤੁਹਾਨੂੰ ਹੋਰ ਭਾਗ ਲਾਣ। ਤੁਸੀਂ ਮੇਰਾ ਨੰਬਰ ਲੈ ਲਓ ਪਰਸਨਲ, ਕੋਈ ਮੇਰੇ ਲਈ ਸੇਵਾ ਦੀ ਲੋੜ ਹੋਵੇ ਕਿਤੇ ਵੀ, ਕਦੀ ਵੀ ਤੁਹਾਡਾ ਦਿਮਾਗ ਚੱਲੇ ਨਾ ਕਿ ਸੁਸਾਇਟੀ ਨੂੰ ਸਰਵ ਕਰਨਾ ਤੇ ਸਾਨੂੰ ਫੰਡਸ ਚਾਹੀਦੇ ਆ, ਪਹਿਲੇ ਨੰਬਰ ਤੇ ਮੇਰਾ ਨਾਮ ਲਿਖ ਲਿਓ, ਕਿਉਂਕਿ ਮੈਂ ਡਾਕਟਰ ਨਹੀਂ ਆ। ਅਸੀਂ ਲੋਕਾਂ ਨੂੰ ਮਿੰਨਤਾਂ ਤਰਲੇ ਕਰਕੇ, ਭੀਖ ਮੰਗ ਕੇ ਤੁਹਾਡੇ ਕੋਲ ਇਕਵਿਪਮੈਂਟਸ ਦੇ ਪੈਸੇ ਤੇ ਤੁਹਾਡੀ ਜੋ ਜੈਨੂਅਨ ਫੀਸ ਹੈ ਉਹ ਦੇ ਸਕਦੇ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ, ਹਰ ਬੰਦਾ ਕਹਿੰਦਾ ਕਿ ਡਾਕਟਰ ਘੱਟ ਕਿਉਂ ਨਹੀਂ ਕਰਦੇ ਆ, ਡਾਕਟਰਾਂ ਦੇ ਵੀ ਖਰਚੇ ਨੇ, ਉਹਨਾਂ ਦੀ ਵੀ ਕੋਈ ਮਜਬੂਰੀਆਂ ਨੇ, ਮੈਨੇਜਮੈਂਟ ਹੈ। ਚਲੋ ਜ਼ਿਆਦਾ ਭੇਤ ਡਾਕਟਰ ਨਹੀਂ ਬੋਲ ਸਕਦਾ, ਪਰ ਮੈਂ ਤਾਂ ਬੋਲ ਸਕਦਾ ਨਾ ਕਿ ਆਹ ਮੈਡੀਕਲ ਮਾਫੀਆ ਹੈ ਜਾਂ ਇਹ ਹੈ ਨਾ। ਪਰ ਚਲੋ ਯਾਰ, ਮੈਂ ਚਾਹੁੰਦਾ ਕਿ ਆਪਾਂ ਇੱਕ ਦੂਜੇ ਨੂੰ ਗਲਤ ਬੋਲਣ ਦੀ ਬਜਾਏ ਬਹਿ ਕੇ ਸੋਲੂਸ਼ਨ ਕੱਢੀਏ ਪ੍ਰੋਬਲਮ ਦਾ, ਹਨਾ? ਕਿ ਦੇਖੋ, ਐਟ ਲਾਸਟ ਦੁਨੀਆ 'ਚ ਕੁਝ ਵੀ ਹੋ ਜਾਵੇ, ਆਪਰੇਸ਼ਨ ਤਾਂ ਡਾਕਟਰ ਨੇ ਕਰਨਾ, ਨਾ ਪੋਲੀਟੀਸ਼ੀਅਨਸ ਨੇ ਕਰਨਾ, ਨਾ IPS ਅਫਸਰ ਨੇ ਕਰਨਾ, ਨਾ ਸੋਸ਼ਲ ਵਰਕਰ ਨੇ ਕਰਨਾ। ਤੇ ਡਾਕਟਰਾਂ ਬਿਨਾਂ ਗੁਜ਼ਾਰਾ ਹੈ ਨਹੀਂ, ਫਿਰ ਡਾਕਟਰ ਨੂੰ ਮਾੜਾ ਬੋਲ ਕੇ ਵੀ ਕੋਈ ਹੱਲ ਨਹੀਂ ਹੋਣਾ। ਆਲਦੋ ਕਿ ਚਲੋ ਥੋੜ੍ਹੇ ਜਿਹੇ ਜਿਹੜੇ ਸਾਡੇ ਤੋਂ ਵੱਡੇ ਨੇ ਨਾ, ਚਲੋ ਹੁਣ ਤੁਹਾਡਾ ਬੜੱਪਨ ਹੈ, ਤੁਸੀਂ ਪੋਡਕਾਸਟ ਵੀ ਸੁਣਦੇ ਹੋ, ਐਜ਼ ਅ ਭਰਾ ਸਮਝ ਕੇ ਵੱਡਾ ਮੇਰੇ ਕੋਲ ਆ ਗਏ ਹੋ, ਪਰ ਜਿਹੜੇ ਵੱਡੀ ਉਮਰ ਦੇ ਲੋਕ ਨੇ ਨਾ, ਉਹ ਅਜੇ ਤੱਕ ਇਹੀ ਸੋਚੀ ਜਾਂਦੇ ਨੇ ਕਿ ਇਹ ਜਵਾਕ ਨੇ, ਸਮਝ ਗਏ? ਜਨਰੇਸ਼ਨ ਗੈਪ ਹੈ। ਉਮਰ ਵਾਲੇ ਬੰਦੇ ਨੂੰ ਲੱਗਦਾ ਹੈ ਕਿ ਮੇਰੀ ਚਿੱਟੀ ਦਾੜ੍ਹੀ ਆਈ ਹੈ, ਮੈਂ ਹੀ ਸਮਝਦਾਰ ਵਾਲੀ ਗੱਲ ਕਰ ਸਕਦਾ, MBBS second year ਨਹੀਂ ਕਰ ਸਕਦਾ। ਸਪੋਜ਼ ਤੁਸੀਂ ਕਿਸੇ ਆਪਣੇ ਸੀਨੀਅਰ ਡਾਕਟਰ ਨੂੰ ਕੋਈ ਸਲਾਹ ਦੇ ਦਿਓ, ਉਹਨੇ ਕਹਿਣਾ ਕਿੰਨੇ ਸਾਲ ਹੋ ਗਏ ਤੈਨੂੰ ਡਾਕਟਰੀ ਕਰਦੇ, ਮੈਨੂੰ ਕਿੰਨੇ ਸਾਲ ਹੋ ਗਏ? ਫਿਰ ਬੰਦਾ ਕਹਿੰਦਾ ਠੀਕ ਹੈ ਯਾਰ। ਉਵੇਂ ਹੀ ਅਸੀਂ ਹਾਂ। ਹੁਣ I am 28, ਜਦੋਂ ਅਸੀਂ ਕੋਈ ਗੱਲ ਕਰਦੇ ਹਾਂ, ਉਮਰ ਵਾਲਾ ਬੰਦਾ ਕਹਿੰਦਾ ਉਹ ਜਵਾਕ ਜਿਹੇ ਇਕੱਠੇ ਹੋਏ ਨੇ, ਫਿਰ ਬੰਦਾ ਕਹਿੰਦਾ ਕੋਈ ਨਹੀਂ, ਫਿਰ ਸਾਡੀ ਜਵਾਕਾਂ ਦੀ ਫੌਜ ਹੀ ਬਣ ਲੈਂਦੇ, ਸਮਝ ਗਏ? ਜਿਹੜੀ ਸਾਡੀ ਸੈਨਾ ਹੈ ਨਾ, ਸਾਡੀ ਜਿਹੜੀ ਆਰਮੀ ਹੈ, ਉਹ ਤਿਆਰ ਹੋ ਰਹੀ ਹੈ। ਇਹ 10 ਸਾਲ ਬਾਅਦ ਦੱਸਾਂਗੇ ਲੋਕਾਂ ਨੂੰ ਕਿ ਸਾਡੀ ਆਰਮੀ ਕੀ ਹੈ। ਉਹ ਹੈ ਸਾਡੀ ਯੰਗ ਜਨਰੇਸ਼ਨ। ਸਾਨੂੰ 9 ਸਾਲ ਹੋ ਗਏ, ਕੱਲ੍ਹ ਨੂੰ ਜਦੋਂ 19 ਸਾਲ ਹੋ ਜਾਣਗੇ, ਫਿਰ 29 ਸਾਲ ਹੋ ਜਾਣਗੇ, ਜਿਹੜੇ ਬੀਜ ਸਾਡੇ ਨਾਲ ਜੁੜ ਰਹੇ ਨੇ। ਸਾਡੇ ਕੋਲ ਇੱਕ ਭਾਜੀ ਆਏ ਹੋਏ ਨੇ, ਗੋਪੀ ਭਾਜੀ, US ਤੋਂ, ਤਾਂ ਹੀ is a gem. ਤਾਂ ਉਹ ਜਦੋਂ ਵੀਡੀਓਜ਼ ਦੇਖਦੇ ਸੀ ਉਦੋਂ ਅਨਇੰਪਲੋਇਮੈਂਟ 'ਚ ਸੀਗੇ, ਅੱਜ ਇੰਨਾ ਕੁ ਕਮਾ ਰਹੇ ਨੇ ਕਿ ਸਾਰੇ ਪੇਸ਼ੈਂਟਾਂ ਦੀ ਹੈਲਪ ਇਕੱਲੇ ਹੀ ਕਰ ਸਕਦੇ ਨੇ। He is a millionaire. ਉਹ ਕਹਿੰਦਾ ਮੈਂ ਉਦੋਂ ਵੀਡੀਓ ਦੇਖਦਾ ਸੀ ਜਦੋਂ ਮੇਰੇ ਕੋਲ ਕੁਛ ਵੀ ਨਹੀਂ ਸੀ, ਅੱਜ ਮੈਂ ਕਰਨ ਆਇਆ, ਜਿੰਨੇ ਮਰੀਜ਼ ਸਾਰੇ ਬੁਲਾ ਲਓ। ਹੁਣ ਉਹਦਾ ਮਤਲਬ ਕੀ ਹੈ? Fresh army. ਔਰ ਜੇ ਤੁਸੀਂ ਉਹਨਾਂ ਦੀ ਸ਼ਕਲ ਦੇਖ ਲਓ, ਦੇਖੋਗੇ ਯਾਰ ਇਹ ਤਾਂ ਲੱਗਦਾ ਹੀ ਨਹੀਂ, ਵਾਲ ਕਟਿੰਗ ਕਰਾਈ ਹੋਈ ਆ, ਪੂਰੇ ਮਾਡਰਨ ਨੇ। ਪਰ ਜੇ ਤੁਸੀਂ ਉਹਨਾਂ ਨੂੰ ਕਹਿ ਦਿਓ ਹੋਣੀ ਕਿ 50 ਲੱਖ ਰੁਪਏ ਦੇਣਾ, ਵਿਦ ਇਨ ਅ ਸੈਕਿੰਡ ਟ੍ਰਾਂਜੈਕਸ਼ਨ। ਅਗਲੇ ਨੇ ਕਮਾਇਆ US 'ਚ, ਉਹਦਾ ਨਾਮ ਹੈ, ਅਗਲੇ ਨੇ ਮਿਹਨਤ ਕੀਤੀ। ਪਰ ਉਹਦੀ ਜੇ ਤੁਸੀਂ ਪਰਸਨੈਲਿਟੀ ਦੇਖ ਲਓ ਤੇ ਕਹਿਣਾ ਇਹ ਤਾਂ ਸ਼ਕਲੋਂ ਲੱਗਦਾ ਵੀ ਨਹੀਂ ਕਿ 5000 ਰੁਪਏ ਵੀ ਦੇ ਸਕਦਾ, ਕਿਉਂਕਿ ਸਾਡੀ ਯੰਗ ਜਨਰੇਸ਼ਨ ਨੂੰ ਜੱਜ ਕੀਤਾ ਜਾਂਦਾ ਨਾ ਕਿ ਯਾਰ ਇਹ ਕੀ ਕਰ ਲੈਣਗੇ, ਇਹ ਤਾਂ ਯੂਥ ਹੈ ਜੀ। ਅੱਜ ਕੱਲ੍ਹ ਦੀ ਯੂਥ ਕਿੱਥੇ ਮਾਂ ਬਾਪ ਦਾ ਕਹਿਣਾ ਮੰਨਦੀ, ਅੱਜ ਕੱਲ੍ਹ ਦੀ ਯੂਥ ਨੂੰ ਤਾਂ ਆਪਣੇ 'ਚੋਂ ਹੀ ਵੇਹਲ ਹੈ ਨਹੀਂ। ਪਰ ਤੁਸੀਂ ਕਦੀ ਯੂਥ ਦੇ ਅੰਦਰ ਤੱਕ ਨਹੀਂ ਨਾ ਵੜੇ। ਹਰ ਇਨਸਾਨ ਦੇ ਅੰਦਰ ਕਿਤੇ ਨਾ ਕਿਤੇ ਕਾਈਂਡਨੈਸ ਤਾਂ ਹੈਗੀ ਹੈ, ਹਿਊਮੈਨਿਟੀ ਤਾਂ ਹੈਗੀ ਹੈ। ਹੁਣ ਤੁਸੀਂ ਦੇਖਦੇ ਨੈਗੇਟਿਵਿਟੀ ਹੋ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੀ। ਪਰ ਮੈਨੂੰ ਦਿਲੋਂ ਬੜੀ ਖੁਸ਼ੀ ਹੋਈ ਤੁਸੀਂ ਆਏ ਹੋ, ਦਿਲੋਂ thank you so much Puri society ਵੱਲੋਂ। ਔਰ ਜਦੋਂ ਤੁਸੀਂ ਕੱਲ੍ਹ ਨੂੰ ਇੱਕ ਡਾਕਟਰ ਬਣ ਜਾਓ, ਐਥਿਕਸ ਨਾ ਛੱਡਿਓ ਆਪਣੇ, ਮਰ ਜਿਓ। ਮੈਂ ਵੈਸੇ ਕੌਣ ਆਇਆ ਤੁਹਾਨੂੰ ਸਮਝਾਉਣ ਵਾਲਾ, ਬਟ ਅਗਰ ਐਜ਼ ਤੁਸੀਂ ਫੈਨ ਜਾਂ ਵੱਡਾ ਭਰਾ ਮੈਨੂੰ ਸਮਝਦੇ ਹੋ ਤਾਂ ਇੱਕ ਜ਼ਿੰਦਗੀ ਦਾ ਉਹ ਗੁਣ ਦੇ ਰਿਹਾ ਜਿਹਦੇ ਕਰਕੇ ਮੈਨੂੰ ਸਭ ਕੁਝ ਮਿਲਿਆ। ਔਰ ਮੈਨੂੰ ਲੱਗਦਾ ਕਿ ਉਹ ਸਕੂਨ, ਉਹ ਖੁਸ਼ੀ ਉਹ ਉਦੋਂ ਹੀ ਮਿਲਦੀ ਹੈ ਜਦੋਂ ਕੋਈ ਇਹ ਕਹਿੰਦਾ ਕਿ ਅਗਰ ਅੱਜ ਮੈਂ ਜੀਣਾ ਸਿੱਖਿਆ ਤਾਂ ਇਸ ਬੰਦੇ ਕੋਲ ਸਿੱਖਿਆ, ਅਗਰ ਅੱਜ ਮੈਂ ਜੀ ਰਿਹਾ ਤਾਂ ਇਹਦੇ ਕਰਕੇ ਜੀ ਰਿਹਾ। ਤਾਂ ਜਿਹੜੀ ਉਹ ਤੁਸੀਂ ਹੋ ਨਾ, ਉਹ ਵਾਈਬ ਹੈ ਨਾ ਜਿਹੜੀ, ਯਾਰ ਤੁਸੀਂ ਡਾਕਟਰ ਪ੍ਰੋਫੈਸ਼ਨ 'ਚ ਹੋ, ਤੁਹਾਡੇ ਕੋਲ ਤਾਂ ਬਹੁਤ ਖੁੱਲ੍ਹਾ ਮੈਦਾਨ ਹੈ। ਐਥਿਕਸ 'ਤੇ ਰਹੋ ਹਮੇਸ਼ਾ, ਹੱਕ ਦੀ ਕਮਾਈ ਛੱਡਿਓ ਨਾ, ਧੱਕਾ ਕਿਸੇ ਨਾਲ ਕਰਿਓ ਨਾ, ਭਾਵੇਂ ਕੁਛ ਵੀ ਲੁਟਾਉਣਾ ਪੈ ਜਾਵੇ। ਸਾਡੇ ਗੁਰੂ ਸਾਹਿਬਾਂ ਨੇ ਪੂਰਾ ਪਰਿਵਾਰ ਵਾਰਤਾ, ਝੁਕੇ ਨਹੀਂ, ਗਲਤ ਦੇ ਖਿਲਾਫ ਆਵਾਜ਼ ਚੱਕੀ ਰੱਖੀ। ਤਾਂ ਤੁਸੀਂ ਵੀ ਹਮੇਸ਼ਾ ਆਉਣ ਵਾਲੇ 10 ਸਾਲ ਬਾਅਦ ਜਦੋਂ ਇੱਕ ਡਾਕਟਰ ਬੈਠਾ ਹੋਏਗਾ ਤਾਂ ਮੈਂ ਬਜ਼ੁਰਗ ਹੋਊਂਗਾ ਨਾ, ਤੁਸੀਂ ਮੇਰੇ ਤੋਂ ਛੋਟੇ ਹੋ, ਤਾਂ ਇੰਨੇ ਵੀ ਛੋਟੇ ਨਹੀਂ ਹੈਗੇ ਨਾ। ਕਿੰਨੇ ਸਾਲ ਦੇ ਹੋ?
ਨਹੀਂ, ਮੇਰੀ ਹੋ ਗਈ 22।
22, ਮੈਂ 28, 6 ਸਾਲ ਛੋਟੇ ਹਾਂ। ਪਰ ਮੈਨੂੰ ਖੁਸ਼ੀ ਹੋਏਗੀ ਕਿ ਚਲੋ ਜਿਹੜੀ ਜਨਰੇਸ਼ਨ ਹੈ ਉਹ ਕਿਤੇ ਨਾ ਕਿਤੇ ਕੋਈ ਕੰਟਰੀਬਿਊਸ਼ਨ ਸੁਸਾਇਟੀ ਨੂੰ ਹੋਣੀ ਚਾਹੀਦੀ, ਤੇ ਬਹੁਤ ਖੁਸ਼ੀ ਹੋਈ। Thank you, happy birthday ਯਾਰ, ਬੜੀ ਖੁਸ਼ੀ ਹੋਈ। Thank you doctor ਸਾਹਿਬ, ਬੜੀ ਖੁਸ਼ੀ ਹੋਈ ਯਾਰ, ਬੜੀ thank you. ਤੁਸੀਂ ਮੇਰਾ ਨੰਬਰ ਨੋਟ ਕਰੋ, ਮੈਨੂੰ WhatsApp ਕਰ ਦਿਓ, ਕਿਤੇ ਸਾਡੀ ਕੋਈ ਲੋੜ ਹੈ, ਆਮ ਆਲਵੇਜ਼ ਇਨ। ਬਹਿ ਕੇ ਵੀ ਜਾਇਓ ਸਾਡੇ ਕੋਲ 10 ਮਿੰਟ, ਠੀਕ ਹੈ? ਜਾਇਓ ਨਾ, ਆਜੋ ਤੁਸੀਂ ਬੈਠੋ, ਆਪਾਂ ਕਰਦੇ ਹਾਂ ਗੱਲਬਾਤ।